ਕੰਮ ਬਹੁਤ ਸੋਹਣਾ ਹੋ ਰਿਹਾ, ਚਾਹੇ ਪਸ਼ੂਆਂ ਵਾਲੇ ਬਰਾਂਡੀ ਹੈ, ਪਰ ਆਪਾਂ ਲੁੱਕ ਕੋਠੀ ਦੇ ਨਾਲ ਦੀ, ਜਿਵੇਂ ਉਹ ਕਹਿੰਦੇ ਹੁੰਦੇ ਦਰਜੀ ਕਹਿੰਦਾ ਵੀ ਮੈਚਿੰਗ ਕਰ ਦਿੰਨੇ ਆਗੇ, ਤਾਂ ਕਰਕੇ ਕੱਪੜੇ ਚਾਹੇ ਘਰੇ ਪਾਉਣ ਵਾਲੇ ਹੋਣ, ਚਾਹੇ ਆਉਣ ਜਾਣ ਚ ਪਾਉਣ ਵਾਲੇ ਹੋਣ, ਪਰ ਜੇ ਬਣੇ ਸ਼ੌਂਕ ਦੇ ਹੋਣ ਨਾ ਤਾਂ ਜੱਚਦੇ ਆ। ਲਾਈਕ ਕਰਿਓ, ਸ਼ੇਅਰ ਕਰਿਓ, ਧੰਨਵਾਦ ਜੀ। ਇਹ ਜਿੱਥੇ ਆਪਣਾ ਲੈਂਟਰ ਦਾ ਧਰਦੇ ਆਪਾਂ ਛੱਤ ਤੇ ਲੈਂਟਰ ਦਾ ਸੰਨ ਹੁੰਦਾ, ਉੱਥੇ ਜਾਲੀ ਲਾਉਣੀ ਜ਼ਰੂਰੀ ਹੈ। ਉਹ ਜਾਲੀ ਲਾ ਰਹੇ ਆ, ਫਾਈਬਰ ਜਾਲੀ। ਤੇ ਜਿਹੜਾ ਥੱਲੜਾ ਜੋੜ ਆ ਆਪਣਾ ਬੀਮ ਵਾਲਾ, ਇਹ ਤੇ ਵੀ ਲਾਵਾਂਗੇ ਆਪਾਂ ਜਾਲੀ। ਆਪਣੀ ਵੀਡੀਓ ਨਾਲ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਬਰਾਂਡੇ ਦਾ, ਪਸ਼ੂਆਂ ਵਾਲੇ ਦਾ ਬਾਹਰਲਾ ਮੱਥਾ ਕਰ ਰਹੇ ਹਾਂ ਫਰੰਟ, ਤੇ ਇਹਦੇ ਵਿੱਚ ਕੋਰਾਂ ਕਾਰਾਂ ਤੁਹਾਨੂੰ ਦਿਖਾਵਾਂਗੇ ਕੰਮ ਹੁੰਦਾ ਸਾਰਾ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਟੈਕਨੀਕਲ ਗੱਲਾਂ ਦੀਆਂ ਟੈਕਨੀਕਲ ਵੀਡੀਓ ਪਾਉਂਦੇ ਰਹਿੰਦੇ ਆਂਗੇ। ਜਿਵੇਂ ਉਹ ਜਾਲੀ ਲਾ ਰਹੇ ਆ, ਜਾਲੀ ਦੇ ਕੀ ਫਾਇਦੇ ਆ, ਕਿਵੇਂ ਕੁਛ ਹੈ, ਉਹ ਸਾਰਾ ਆਪਾਂ ਇਹ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਜੁੜੇ ਰਹੋ ਅੱਗੇ ਵੀਡੀਓ ਨਾਲ। ਆਪਾਂ ਜਾਲੀ ਲਾਉਣ 'ਚ ਕਿਰਸ ਨਹੀਂ ਕਰਦੇ, ਜਾਲੀ ਬੇਸ਼ੱਕ ਕੋਈ ਬਾਹਲੀ ਮਹਿੰਗੀ ਨਹੀਂ, ਦੋ ਢਾਈ ਸੌ ਦਾ ਰੋਲ ਹੈ। ਤੇ ਆਪਾਂ ਇੱਧਰ ਲਾਈਏ, ਜਿਵੇਂ ਹੁਣ ਇੱਥੇ ਆਰ ਸੀ ਦਾ ਆਪਣੀ ਬੀਮ ਸੀਗਾ, ਬੀਮ ਦੇ ਉੱਪਰ ਜਦੋਂ ਰਦੇ ਸ਼ੁਰੂ ਕਰੇ ਤਾਂ ਉੱਥੇ ਕਰੈਕ ਆਉਣ ਦਾ ਚਾਂਸ ਹੁੰਦਾ, ਉੱਥੇ ਲਾਤੀ। ਤੇ ਇਹ ਪਲਾਸਟਰ ਦੇ ਵਿੱਚ ਹੀ ਕਰੈਕ ਆਉਂਦੀ ਹੁੰਦੀ ਹੈ, ਕੋਈ ਬੀਮ ਨਹੀਂ ਲਫਦਾ, ਕੋਈ ਇੱਟ ਨਹੀਂ ਹਲਦੀ ਹੁੰਦੀ, ਕਰੈਕ ਨਹੀਂ ਆਉਂਦੀ, ਬਸ ਇਹਦੇ ਨਾਲ ਪਲਾਸਟਰ ਹਿਲਦਾ ਨਹੀਂ। ਤੇ ਉੱਪਰ ਹੈ ਜਿਹੜਾ ਆਪਣਾ ਜਿੱਥੇ ਛੱਤ ਧਰੀ ਹੈ ਆਪਣੀ, ਜਿਹੜੇ ਰਦੇ ਤੇ ਲੈਂਟਰ ਦੇ ਉੱਪਰਲੇ ਪਾਸੇ, ਉੱਥੇ ਲਾਤੀ। ਬਾਕੀ ਇੱਧਰ ਨਿਰਾ ਲਾ ਕੇ ਆਪਾਂ ਜਾਲੀ ਲਾਈ ਹੈ ਬਸ, ਤੇ ਬਾਕੀ ਪਲਾਸਟਰ ਕਰਨ ਲੱਗਦੇ ਆ। ਕੋਰਾਂ ਕਾਰਾਂ ਤੁਹਾਨੂੰ ਦਿਖਾਈ ਦਿੱਤਾ, ਆਪਾਂ ਡਿਜ਼ਾਈਨ ਬਣਾਇਆ ਹੋਇਆ ਹੈਗਾ ਇਹਦੇ, ਡੇਢ ਕੁ ਇੰਚੀ ਕੋਰ, ਸਵਾ ਕੁ ਇੰਚੀ ਕੱਢੀ ਆ ਬਾਹਰ ਨੂੰ ਬੀਮ ਤੋਂ, ਤੇ ਬਾਕੀ ਥੱਲੇ ਇਹ ਨੌ ਕੁ ਇੰਚ ਤਾਰ ਕੇ ਮਿਲਦੀ ਕਰੀ ਹੈ ਇਹਦੇ ਨਾਲ। ਹਾਂਜੀ, ਕਰੋ ਚੈੱਕ ਕੰਮ। ਆਪਾਂ ਉੱਪਰਲੇ ਪਾਸੇ ਦੋ ਇੰਚੀ ਇੱਕ ਕੋਰ ਕੱਢਤੀ ਸੀ ਡਬਲ ਪਲਸਤਰ ਕਰਕੇ, ਤੇ ਜਿਹੜੀ ਨੀਚੇ ਵਾਲੀ ਕੋਰ ਆ ਆਪਾਂ ਐਸੇ ਲੋਟ ਹੀ ਘੁਮਾਤੀ, ਜੂ ਬਣਾਤੇ ਆਪਾਂ ਇਹ ਤੇ ਆਪਣੇ ਕੌਲਿਆਂ ਤੇ।
ਤੇ ਇਹ ਮਤਲਬ ਜਿੰਨਾ ਕੰਮ ਹੁਣ ਹੋ ਗਿਆ, ਇੱਥੇ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਦੁਪਹਿਰ ਦਾ ਰੋਟੀ ਦਾ ਟਾਈਮ ਹੋ ਗਿਆ, ਕਿਉਂਕਿ ਥੋੜਾ ਜਿਹਾ ਕੰਮ ਹੈ ਤਾਂ ਕਰਕੇ ਉਧਰ ਜਾਣਾ। ਤੇ ਇਸ ਤੋਂ ਬਾਅਦ ਅਗਲਾ ਕੰਮ ਆਪਾਂ ਦਿਖਾਵਾਂਗੇ ਸਵੇਰ ਵਾਲੀ ਵੀਡੀਓ 'ਚ। ਤੇ ਇੱਧਰ ਬਾਕੀ ਜਿਹੜੀ ਟੀਪ ਟਪੱਲਾ ਰਹਿੰਦਾ ਤੇ ਇੱਧਰ ਇਹ ਕਰਵਾ ਦਿਆਂਗੇ। ਤੇ ਵੀਡੀਓ ਨੂੰ ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਫੋਲੋ ਫੇਸਬੁੱਕ ਤੇ, ਤੇ YouTube ਤੇ ਆਪਣਾ ਕਰ ਲਿਓ ਸਬਸਕ੍ਰਾਈਬ। ਕੰਮ ਬਹੁਤ ਸੋਹਣਾ ਹੋ ਰਿਹਾ, ਚਾਹੇ ਪਸ਼ੂਆਂ ਵਾਲੇ ਬਰਾਂਡੀ ਹੈ, ਪਰ ਆਪਾਂ ਲੁੱਕ ਕੋਠੀ ਦੇ ਨਾਲ ਦੀ, ਜਿਵੇਂ ਉਹ ਕਹਿੰਦੇ ਹੁੰਦੇ ਦਰਜੀ ਕਹਿੰਦਾ ਵੀ ਮੈਚਿੰਗ ਕਰ ਦਿੰਨੇ ਆਗੇ, ਤਾਂ ਕਰਕੇ ਕੱਪੜੇ ਚਾਹੇ ਘਰੇ ਪਾਉਣ ਵਾਲੇ ਹੋਣ, ਚਾਹੇ ਆਉਣ ਜਾਣ ਚ ਪਾਉਣ ਵਾਲੇ ਹੋਣ, ਪਰ ਜੇ ਬਣੇ ਸ਼ੌਂਕ ਦੇ ਹੋਣ ਨਾ ਤਾਂ ਜੱਚਦੇ ਆ। ਲਾਈਕ ਕਰਿਓ, ਸ਼ੇਅਰ ਕਰਿਓ, ਧੰਨਵਾਦ ਜੀ।